ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਬਰਵਿੰਦਰ ਸਿੰਘ ਹੁੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਡਿਊਟ ਅਪਾਇੰਟ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਹਨ ਦੇ ਮੰਨਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਹਕਮਤਖਸਬ ਤੇ ਜੈਂਦਰ ਸਾਹਿਬ ਨੇ ਮੰਗਿਆ ਸੀ ਉਹ ਜਤੀਤਾਂ ਉੱਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਮਾ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ। ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ। ਜੋ ਅਕਾਲ ਤਖਤ ਸਾਹਿਬ ਦਾ ਅਦੇਸ਼ ਆਇਆ ਉਹ ਕਦੇ ਮੈਂ ਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕਲ ਸੁਣਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ بجائے ਨਿਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨ ਚਾਹੁੰਦਾ